ਅਚਾਨਕ ਮੱਚੇ ਅਗਦੇ ਪਾਮੜਾ ਚ ਕਿਸਾਨਾਂ ਦਾ ਸੋਨਾ ਸੜਕੇ ਹੋਇਆ ਸਵਾ ਤਕਰੀਬਨ 20 ਏਕੜ ਕਨਕ ਦੀ ਨਾੜ ਅਤੇ 2 ਏਕੜ ਦੇ ਕਰੀਬ ਕਨਕ ਸੜਕੇ ਹੋਈ ਸਵਾ ਵੀਰਵਾਰ ਨੂੰ ਸਵੇਰੇ 12 ਵਜੇ ਦੇ ਕਰੀਬ ਇਸਮਰਾਲਾ ਦੇ ਮੇਨ ਹਾਈਵੇ ਨੇੜੇ ਕਈ ਖੇਤਾਂ 'ਚ ਅਚਾਨਕ ਅੱਗ ਦੇ ਭਾਂਬੜ ਮਚ ਗਏ ਅਤੇ ਵੇਗ ਦੇ ਵੇਗ ਦੇ ਕਿਸਾਨਾਂ ਦੀ ਪੱਕ ਕੇ ਤਿਆਰ ਖੜੀ ਸੋਨੇ ਵਰਗੀ ਫਸਲ ਕਣਕ ਦੀ ਫਸਲ ਸਮੇਤ ਕਈ ਏਕੜ ਫਸਲ ਦੀ ਨਾਰ ਜਲ ਕੇ ਸਵਾਹ ਹੋ ਗਈ। ਅੱਗ ਲੱਗਣ ਦੀ ਘਟਨਾ ਦਾ ਪਤਾ ਲੱਗਦੇ ਹੀ ਇਨ੍ਹਾਂ ਖੇਤਾਂ ਦੇ ਮਾਲਕ ਕਿਸਾਨ ਅਤੇ ਆਸ-ਪਾਸ ਦੇ ਪਿੰਡਾ ਰੋਹਲੇ, ਪਰਥਲਾ ਅਤੇ ਚਹਿਲਾ ਦੇ ਲੋਕਾਂ ਨੇ ਆ ਕੇ ਅੱਗ ਬੁਝਾਉਣ ਦੇ ਯਤਨ ਸ਼ੁਰੂ ਕੀਤੇ। ਕੁਝ ਦੇਰ ਫੇਰ ਵੀ ਪਤਾ ਹੈ ਸਟੇਸ਼ਨ ਸਮਰਾਲਾ ਤੋਂ ਅੱਗ 부ਝਾਉਣ ਵਾਲੀ ਗੱਡੀ ਮੌਕੇ ਤੇ ਪਹੁੰਚੀ। ਹਾਂਜੀ ਕੀ ਨਾਮ ਆ ਤੁਹਾਡਾ ਕੀ ਆਊਗਾ? ਮੈਂ ਡੀਓ ਰਵਿੰਦਰਾ ਕੁਮਾਰੀ। ਪਹਿਰੇ ਗੇੜ ਸਮਰਾਲਾ ਤੋਂ ਜੀ। ਇਹ ਜਿਹੜੀ ਅਣਗ ਅੱਗ ਲੱਗੀ ਆ ਕਿੱਥੇ ਲੱਗੀ ਆ ਤੇ ਕਿੰਨੇ ਹੈ ਕਿੰਨਾ ਨੁਕਸਾਨ ਹੋਇਆ? ਇਹ ਅੱਗ ਜੀ ਆਪਣੇ 20 ਕਿੱਲੇ ਕਣਕ ਦੇ ਕਣੜ ਦੇ ਕਹਿੰਦੇ ਆ ਜੀ ਤੇ 3 ਕਿੱਲੇ ਕਣਕ ਦੇ ਕਹਿ ਰਹੇ ਨੇ। ਇਹ ਆਪਣੇ ਸਕੂਲ ਆ ਸਕੂਲ ਦੇ ਨਾਲ ਹੀ ਐ 3 ਕਿੱਲੇ 3 ਕਿੱਲੇ ਸਕੂਲ ਦੇ ਕੋਲ। ਤੇ ਗੱਲ ਕਰੀਏ ਤੇ ਕਿੰਨੀਆਂ ਗੱਡੀਆਂ ਛੁੱਡੀਆਂ ਲੱਗੀਆਂ ਹੁਣ ਤੱਕ? ਆਪਣੀ ਫਾਇਰ ਵਿੱਡਿ 3 ਗੱਡੀਆਂ ਲੱਗ ਚੁੱਕੀਆਂ ਹੁਣ ਤੱਕ ਜੀ। ਅੱਗ ਕਿੰਨੀ ਜ਼ਿਆਦਾ ਸੀ ਅੱਗ ਕਾਫੀ ਸੀਗੀ ਤੇ ਉਹਨੇ ਕੰਟਰੋਲ ਕਰ ਲਿਆ ਹੁਣ ਤੇ ਜਿਹੜੀ ਕੋਲ ਕਣਕ ਸੀ ਉਹਨੂੰ ਬਚਾ ਲਿਆ ਗਿਆ ਚਲੋ ਨਾਲ ਕਿੰਨੇ ਕਿੱਲੇ ਕਣਕ ਖੜੀ ਸੀ ਨਾਲ ਕਾਫੀ ਹੈ ਜੀ ਦੇਖਿਆ ਉਹਦਾ 100 ਕਿੱਲੇ ਇੱਕੜੇ ਦੇ ਉੱਪਰ ਪਈ ਖੜੀ ਦਾਹਾ ਤੋਂ ਗਾਹਾ ਕਣਕ ਆ ਜੀ ਉਹਨੂੰ ਬਚਾ ਲਿਆ ਹਾਂ ਜੀ ਠੀਕ ਹਾਂ ਜੀ ਕੀ ਨਾਮ ਆ ਤੁਹਾਡਾ ਕਿਹੜਾ ਪਿੰਡ ਦਾ ਮੇਰਾ ਹਰਦੀਪ ਸਿੰਘ ਪਿੰਡ ਵਾਲਿਓ ਜੀ ਤੇ ਅੱਗ ਲੱਗਿਆ ਥੋੜਾ ਕੀ ਸੀ ਇਹ ਹਾਂ ਜੀ ਹਾਂ ਜੀ ਕਣਕ ਖੜੀ ਸੀ ਕਿੰਨੇ ਕਿੱਲੇ ਪੌਣੇ 2 ਕਿੱਲੇ ਨੇ ਜੀ ਇਹ ਸਾਰੀ ਬੋਕੀ ਹਾਂਜੀ ਹਾਂਜੀ ਸਾਰੀ ਹੋ ਗਈ ਨਾੜ ਜਿਹੜੀ ਖੜੀ ਸੀ ਇਹ ਕਿਤੇ ਸੀ ਇਹ ਨਾੜ ਨਾਲ ਦੇ ਗਵਾਂਢੀ ਦੇ ਦੀ ਪਾਲ ਮਾ ਜਿਹੜਾ ਹੀ ਮੁੰਡਾ ਜੀ ਦੋ ਕਿਲੇ ਕਿੰਨੇ ਪਤਾ ਲੱਗੋਗੇ ਆਂਦਾ ਹੈ ਨਾ ਮੁੰਡੇ ਨੇ ਫੋਨ ਕਰਿਆ ਜੀ ਕਹਿੰਦਾ ਵੀ ਅੱਗ ਲੱਗੀ ਗਣਖ ਲੋ ਜੀ ਗੱਡੀਆਂ ਲੱਗੀਆਂ ਆਂ ਬੁਝਾਉਣ ਹਾਂਜੀ ਹਾਂਜੀ ਦੋਈ ਕਿਤੇ ਹੋਰ ਵੀ ਹੈਗੀ ਹਾਂਜੀ ਹਾਂਜੀ ਦੋਹੀ ਨੇ ਦੋਈ ਸਾਰੀ ਬੋਕੀ ਜੀ ਹਾਂਜੀ ਹਾਂਜੀ ਤੇ ਉਹ ਕੀ ਮੰਗ ਦਰਦੇ ਹੰਗ ਕਾ ਦਿਆਂ ਨੂੰ ਵੀ ਮੁਆਵਜ਼ਾ ਦਿੱਤਾ ਜਾ ਵੀ ਕਿਹੜਾ ਪਿੰਡਾ ਤੁਹਾਡਾ ਨਾਮ ਦੁਆਰਾ ਦੱਸ ਪਿੰਡ ਜੀ ਵਾਲਿਆਂ ਹਰਦੀਪ ਸਿੰਘ ਜੀ ਹਾਂਜੀ ਅੱਜ ਕੀ ਨਾ ਹੋਣਾ ਥੋੜਾ ਕਿਹੜਾ ਫਿਰ ਜਗਜੀਤ ਸਿੰਘ ਭਰਸਲਾ ਜੀ ਤੇ ਅੱਗ ਲੱਗੀ ਹੈ ਜੀ ਅੱਜ ਕੀ ਹੈ ਇਹ ਅੱਗ ਜੀ ਫੈਕਟਰੀ ਵਿੱਚੋਂ ਆਈ ਆ ਤਾਂ ਹੀ ਫੈਕਟਰੀ ਦਾ ਸਾਰਾ ਸਾਰਾ ਹੱਤ ਪਾਸ ਸਭ ਤੋਂ ਬੱਸ ਸਟਾਫ ਫੈਕਟਰੀਆਂ ਦਾ ਆਇਆ ਉਹਨਾਂ ਨੇ ਸਾਰੇ ਫੋਨ ਕੀਤਾ ਆਪਣੇ ਲੋਕਾਂ ਨੂੰ ਵੀ ਤੁਸੀਂ ਆ ਜਾਓ ਫਟਾਫਟ ਆ ਕੇ ਉਹ ਹਾਟੋਂ ਮੂਰੇ ਪਿਆਉਂਦੇ ਰਹੇ ਨੇ ਬਾਅਦ ਤੁਸੀਂ ਫਾਇਦਾ ਤਾਂ ਅਸੀਂ ਬਹੁਤ ਕਿੰਨੀ ਕੀਤੀ ਜਿਆਦੀ ਇਹ ਸਾਰੀ ਮੇਨ ਫੈਕਟਰੀਆਂ ਦੇ ਉੱਥੋਂ ਸਪਾਰਕ ਹੋਏ ਨਹੀਂ ਤਾਂ ਬਾਕੀ ਲਾਈਟ ਆਈ ਨਹੀਂ ਕੋਈ 24 ਘੰਟੇ ਲਾਈਟ ਬੰਦਾ ਦੂਜੀ ਨਾਲ ਕੋਈ ਲਾਈਟ ਨਾਲ ਕੋਈ ਲਾਈਟ ਆਪਰੇਟ ਚੱਲਦੀ ਹੈ ਇਹ ਮੇਨ ਫੈਕਟਰੀ ਦਾ ਫੈਕਟਰੀ ਚ ਸਪਾਰਕ ਹੋ ਗਿਆ ਕੋਈ ਨਾ ਕੋਈ ਕਿੰਨੇ ਕਿਲੇ ਚਾਣੇ ਗਏ ਨੇ ਇੱਥੇ ਇੱਥੇ 2 ਕਿਲੇ ਕੜਕਤੀ ਬਾਕੀ 67 ਕਿਲੇ ਲਾਣ ਜਾ ਲ ਗਿਆ ਅੱਛਾ ਜੀ ਹਾਂਜੀ ਉਹ ਮੰਗ ਕੀ ਕਰਦੋ ਮੰਗੇ ਵੀ ਪੁੱਛ ਲਿਆ ਜਿਹਦੀ ਕਾਰਗ ਲਈ ਉਹਨੂੰ ਮਾਮ ਜ ਮੈਂ ਜਿਹਦੀ ਪਜਾਦੀ ਆ ਲਾਣ ਜਾ ਕੇ ਉਹਦਾ ਮਾਮ ਜ ਮੇਰੇ ਫੈਕਟਰੀ ਦੀ ਰੋਜ਼ ਮਾਮ ਜ ਇਹ ਫੈਕਟਰੀਆਂ ਇਹ ਫੈਕਟਰੀ ਧਾਗਾ ਫੈਕਟਰੀ ਹੈ 10 ਹਾਂਜੀ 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 ਕੀ ਨਾਮ ਆ ਤੁਹਾਡਾ ਕਿਹੜਾ ਤੇ ਜਿਹੜੀ ਨਾਲ ਲੱਗਾ ਅੱਗ ਲੱਗੀ ਆ ਥੋੜੇ ਜਿਹਤਨ ਨੂੰ ਹਾਂਜੀ ਹਾਂਜੀ ਸਾਡੇ ਖੇਤਾਂ ਲੱਗਿਆ ਜੀ ਆਪਣੇ ਉਹ ਫੈਕਟਰੀ ਦੇ ਕੋਲੋਂ ਲੱਗਿਆ ਜੀ ਫੈਕਟਰੀ ਦੇ ਮੁੱਢੋਂ ਉਹਨਾਂ ਦੇ ਵਰਕਰ ਸਾਰੇ ਬੁਝਾ ਰਹੇ ਸੀਗੇ ਜੀ ਉੱਥੇ ਕੋਈ ਭਈਏ ਨੇ ਅੱਗ ਲਾਈ ਜੀ ਇਹਨਾਂ ਦੀ ਪੂੰਜੀ ਫੈਕਟਰੀ ਵਾਲਾਂ ਦਾ ਦੋਸ਼ ਆ ਕਾਦੀ ਫੈਕਟਰੀ ਆ ਜੀ ਉਹ ਇਹ ਧਾਗੇ ਦੀ ਫੈਕਟਰੀ ਆ ਜੀ ਤੇ ਇਹ ਕਿੰਨੇ ਕਿਲੇ ਨੇ ਜੀ ਇਹ ਇਹ ਘਟੋ ਘਾਟ ਜੀ 2 2.5 ਕਿਲੇ ਦਾ ਕੜਕਦੇ ਮੱਚ ਗਈ ਜੀ 8 9 ਕਿਲੇ ਜੀ ਨਾੜ ਦੇ ਮੱਚ ਗਏ 8 9 ਕਿਲੇ ਨਾਲ ਹਾਂਜੀ ਹਾਂ ਇਹਦਾ ਹੀ ਹੁਣ ਫੈਕਟਰੀ ਵਾਲਿਆਂ ਨੂੰ ਦੇਣਾ ਚਾਹੀਦਾ ਜੀ ਵਿਚਾਰੇ ਜਿਹਦੀ ਕਣਕ ਤਾਂ ਜੰਮੀ ਚਲ ਗਈ ਜੀ ਉਹਨਾਂ ਨੂੰ ਹੁਣ ਤਾਂ ਪੈਸੇ ਦੇਣੇ ਚਾਹੀਦੇ ਨੇ ਜੀ ਤੇ ਤੁਸੀਂ ਇਹਦੀ ਇਤਲਾਹ ਦੇ ਦਿੱਤੀ ਪਰ ਮਹਿਕਮੇ ਨੂੰ ਹਾਂ ਜੀ ਹੁਣ ਦੰਨੇ ਆ ਜੀ ਦਵਾਂਗੇ ਤਰਾ ਹੁਣ ਤਾਂ ਅੱਕ ਵਜਾ ਕੇ ਹਟਿਆ ਜੀ ਆ ਹੁਣ ਦੰਨੇ ਆ ਜੀ ਇਤਲਾਹ ਠੀਕ ਹੈ ਹਾਂ ਜੀ ਆ